ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਸਾਰਿਆਂ ਤੇ ਚੜ੍ਹਦੀ ਕਲਾ ਰੱਖੇ ਤੇ ਵਾਹਿਗੁਰੂ ਸਾਰਿਆਂ ਤੇ ਮਿਹਰ ਕਰੇ। Welcome back to channel. ਆਪਾਂ ਜਾਵਾਂਗੇ ਅੱਜ ਬਟਾਲੇ ਤੇ ਆਪਾਂ ਦੇਖ ਰਹੇ ਹਾਂ ਜੀ ਮੂਲੀ ਆਪਣੀ। ਹਾਂਜੀ ਦੋਸਤੋ, ਆਪਾਂ ਜਾ ਰਹੇ ਹਾਂ ਜੀ ਬਟਾਲੇ ਤੇ ਮੋਟਰਸਾਈਕਲ ਮੋਟਰਸਾਈਕਲ ਦੀ ਟੁੱਟ ਗਈ ਤਾਰ ਤੇ ਵੀਰ ਹੁਣੀ ਦੇ ਮੋਟਰਸਾਈਕਲ ਦੇ ਆ ਕਲੱਚ ਦੀ ਦੇ ਤਾਰ ਪਾਉਣ। ਤਾਰ ਤੇ ਨਵੀਂ ਹੈਗੀ ਸੀ। ਹਾਂਜੀ ਦੋਸਤੋ, ਇਦਾਂ ਹੀ ਸਾਨੂੰ ਪਿਆਰ ਕਰਦੇ ਰਹੋ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਦੇ ਰਿਹਾ ਕਰੋ। ਹਾਂਜੀ ਵੀਰ ਜੀ, ਮੋਟਰਸਾਈਕਲ ਹੋ ਗਿਆ ਆਪਣਾ ਪੈਂਚਰ। ਉਹ ਵੇਖੋ, ਉਹ ਵੇਖੋ, ਮੋਟਰਸਾਈਕਲ ਜਾਂਦਾ ਪੈਂਚਰ ਹੋ ਗਿਆ ਤੇ ਪੈਂਚਰ ਹੋ ਗਿਆ ਮੋਟਰਸਾਈਕਲ ਆਪਣਾ। ਮੈਂ ਜਾਂਦਾ ਜੀ ਪੈਦਲ ਤੁਰ ਕੇ ਮਗਰ ਮਗਰ ਤੇ ਮੋਟਰਸਾਈਕਲ ਹੋ ਗਿਆ ਸੀ ਪੈਂਚਰ। ਹਾਂਜੀ ਦੋਸਤੋ, ਆਪਾਂ ਜਾਣਾ ਸੀ ਬਟਾਲੇ ਤੇ ਮੋਟਰਸਾਈਕਲ ਹੋ ਗਿਆ ਸਾਡਾ ਪੈਂਚਰ ਤੇ ਇਸ ਕਰਕੇ ਆਪਾਂ ਬਟਾਲੇ ਨਹੀਂ ਜਾ ਸਕੇ ਅੱਜ।
ਲੋਇਆ ਯਾਰ।
ਤੇ ਮੋਟਰਸਾਈਕਲ ਹੋ ਗਿਆ ਸੀ ਸਾਡਾ ਪੈਂਚਰ, ਨਾਲੇ ਥੋੜ੍ਹਾ ਜਿਹਾ ਖਰਾਬ ਸੀਗਾ ਤੇ ਲਾਗੋਂ ਚਾਗੋਂ ਪੈਂਚਰ ਨਹੀਂ ਕਿਤੇ ਲੱਗਦਾ, ਜਾਂ ਤੇ ਪੈਂਚਰ ਲੱਗਣਾ ਸੀ ਜਾ ਕੇ ਨਹੀਂ। ਜੀ ਆਪਾਂ ਜਾ ਰਹੇ ਹਾਂ ਜੀ ਪੱਠੇ ਵੱਢਣ, ਦੋਵੇਂ ਜਣੇ ਪੱਠੇ ਲੈਣ ਜਾਂਦੇ ਜੇ।
ਲੱਕੀ ਬੀਜ ਦੇ ਲਈ ਭੇਜੂ।
ਆਇਓ ਤੁਹਾਨੂੰ ਨਾਲ ਨਾਲ ਲੈ ਕੇ ਚੱਲੀਏ, ਪੱਠੇ ਵੱਢ ਕੇ ਲਿਆਉਂਦੇ ਆ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ।
ਆ ਡੰਗਰ।